ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਅਸੀਂ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਤੇ ਅਸੀਂ ਵੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ ਬਲਾਕ ਦੇ ਵਿੱਚ ਅੱਜ ਜਿੱਥੇ ਕਾਵਾਂ ਵਾਲੀ ਪੁਲ ਹੈ, ਰ- ਰਾਮ ਸਿੰਘ ਭੈਣੀ ਤੋਂ ਲੈ ਕੇ ਕਾਵਾਂ ਵਾਲੀ ਪੁਲ ਤੱਕ ਟਰੈਕਟਰ ਮਾਰਚ ਕੀਤਾ ਹੈ। ਇਹਨਾਂ ਬਾਰਡਰ ਪੱਟੀ ਦੇ ਜਿਹੜੇ ਵਸਦੇ ਲੋਕ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਹ ਆਪਣੇ ਟਰੈਕਟਰਾਂ ਤੇ ਸ਼ਾਮਲ ਹੋ ਕੇ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਵੀ, ਜਿਹੜੇ ਮਜ਼ਦੂਰ ਲੋਕ ਵੀ ਸ਼ਾਮਲ ਹੋਏ ਹੈ। ਮੰਗ ਉਹਨਾਂ ਦੀ ਇਹੀ ਹੈ ਕਿ ਜਿਹੜੀਆਂ ਇਹ ਸਮੱਸਿਆਵਾਂ ਹਰ ਸਾਲ ਬਾਅਦ ਹੀ ਜਿਹੜਾ ਹੈ ਪਾਣੀ ਆਉਣ ਵਾਲਾ ਕੰਮ ਹੁੰਦਾ, ਹੜ੍ਹ ਆਉਂਦੇ ਹੈ, ਤਾਂ ਉਹਦੇ ਨਾਲ ਵੀਹ ਸੌ ਤੇਈ ਵਾਲੀਆਂ ਸੜਕਾਂ ਨਹੀਂ ਸੀ ਬਣੀਆਂ ਤੇ ਵੀਹ ਸੌ ਪੱਚੀ ਦੇ ਵਿੱਚ ਫਿਰ ਜਿਹੜੇ ਹੜ੍ਹ ਆਏ ਹੈ ਤੇ ਉਹ ਪੂਰੀਆਂ ਦੇ ਪੂਰੀਆਂ ਸੜਕਾਂ ਰੋੜ ਕੇ ਲੈ ਗਏ ਹੈ। ਰੇਤੇ ਵਾਲੀ ਭੈਣੀ ਤਾਂ ਬਹੁਤ ਵੱਡਾ ਜਿਹੜਾ ਉਹ ਖੱਡਾ ਵੱਜਿਆ ਹੈ। ਲੋਕ ਲੰਘ ਕਿਵੇਂ ਰਹੇ ਆ, ਸਾਨੂੰ ਤਾਂ ਇਹ ਸੋਚ ਕੇ ਬੜੇ ਹੈਰਾਨ ਆ। ਪਰ ਸਾਡੀ ਸਰਕਾਰ ਹੈ ਜਿਹੜੀ, ਉਹ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹ ਇਸ ਵੱਲ ਧਿਆਨ ਨਹੀਂ ਦੇ ਰਿਹਾ। ਇੰਨਾ ਹੀ ਘੱਟੋ ਘੱਟ ਦੇਖ ਲੈਣ ਕਿ ਉੱਥੇ ਡੀਸੀ ਮੈਡਮ ਦੀ, ਐਸਐਸਪੀ ਸਾਹਿਬ ਦੀ ਵੀ ਗੱਡੀਆਂ ਫਸ ਗਈਆਂ ਸੀ ਜਦੋਂ ਹੜ੍ਹ ਅਜੇ ਆਉਣ ਵਾਲੇ ਸਨ। ਤਾਂ ਇਹ ਜਿਹੜੀਆਂ ਸੜਕਾਂ ਖਰਾਬ ਹੋਈਆਂ, ਜਿਹੜੇ ਮੁਆਵਜ਼ੇ ਦੀ ਗੱਲ ਹੈ, ਕੱਚੀਆਂ ਜ਼ਮੀਨਾਂ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਪੱਕਾ ਕੀਤਾ ਜਾਣਾ ਚਾਹੀਦਾ ਹੈ। ਕੱਚੀਆਂ ਨੂੰ ਬਿਲਕੁਲ ਮੁਆਵਜ਼ਾ ਨਹੀਂ ਮਿਲਿਆ ਔਰ ਪੱਕੀਆਂ ਜ਼ਮੀਨਾਂ ਦੇ ਵੀ ਅਜੇ ਮੁਆਵਜ਼ੇ ਬਾਕੀ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਜਿਹੜੇ ਆ ਕੱਚੀਆਂ ਪੱਕੀਆਂ ਜ਼ਮੀਨਾਂ ਦੇ ਮੁਆਵਜ਼ੇ ਜਿਹੜੇ ਆ ਵਧੀਆ। ਹਾਲ- ਹਾਲਾਂਕਿ ਜੇ ਅਸੀਂ ਨਰੇਗਾ ਦੀ ਗੱਲ ਕਰਦੇ ਹਾਂ ਤਾਂ ਨਰੇਗਾ ਤਾਂ ਬਿਲਕੁਲ ਖਤਮ ਕਰ ਦਿੱਤਾ। ਨਾਮ ਕਹਿੰਦੇ ਵਿਕਸਿਤ ਭਾਰਤ ਕਹਿ ਕੇ ਤੇ ਜੀ ਰਾਮ ਜੀ ਨਾਲ ਲਾ ਕੇ, ਔਰ ਉਹ ਕਾਨੂੰਨ ਇੱਕ ਸੌ ਪੱਚੀ ਦਿਨਾਂ ਦਾ, ਜਦ ਕਿ ਡੇਢ ਸੌ ਦਿਨ ਦਾ ਆਲਰੇਡੀ ਸੀ। ਡੇਢ ਸੌ ਦਿਨਾਂ ਦੇ ਵਿੱਚੋਂ ਇਹਨਾਂ ਨੇ ਪੱਚੀ ਦਿਨ ਘਟਾ ਕੇ ਇੱਕ ਸੌ ਪੱਚੀ ਦਿਨ ਦਾ ਜਿਹੜਾ ਕਾਨੂੰਨ ਲਾਗੂ ਕਰਨ ਦੀ ਗੱਲ ਕਰਦੇ ਆ, ਪਰ ਉਹਦਾ ਸਟਰਕਚਰ ਹੈ ਜਿਹੜਾ ਨਰੇਗਾ ਵਾਲਾ, ਉਹ ਬਿਲਕੁਲ ਖਤਮ ਕਰ ਦਿੱਤਾ ਗਿਆ ਹੈ। ਉਹ ਬਹਾਲ ਕੀਤਾ ਜਾਣਾ ਚਾਹੀਦਾ। ਦੋ ਸੌ ਦਿਨ ਦਾ ਕੰਮ ਹੋਣਾ ਚਾਹੀਦਾ ਹੈ, ਹਜ਼ਾਰ ਰੁਪਇਆ ਦਿਹਾੜੀ ਹੋਣੀ ਚਾਹੀਦੀ ਹੈ। ਜਦੋਂ ਨਰੇਗਾ ਕਾਨੂੰਨ ਦੋ ਹਜ਼ਾਰ ਪੰਜ ਵਿੱਚ ਬਣਿਆ ਸੀ ਤਾਂ ਇਹਦੀ ਜਿਹੜੀ ਕੰਮ ਸੀਮਾ ਸੀ, ਜਿਹੜੀ ਇਹਦੀ ਦਿਹਾੜੀ ਸੀ, ਉਹ ਛੇ ਘੰਟੇ ਸੀ, ਜਿਹੜਾ ਉਹ ਕੰਮ ਕਰਨ ਦੀ ਸੀਮਾ ਸੀ। ਪਰ ਉਸ ਤੋਂ ਬਾਅਦ ਸਾਡੀ ਕਾਂਗਰਸ ਸਰਕਾਰ ਨੇ ਵੀ ਮਨਰੇਗਾ ਕਹਿ ਕੇ ਮਹਾਤਮਾ ਗਾਂਧੀ ਦਾ ਨਾਮ ਜੋੜ ਕੇ ਤਾਂ ਕਿ ਲੋਕਾਂ ਤੋਂ ਸਾਨੂੰ ਵੋਟਾਂ ਮਿਲ ਸਕਣ, ਹਾਲਾਂਕਿ ਉਹ ਵੋਟਾਂ ਮਿਲੀਆਂ ਨਹੀਂ। ਸਾਡੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਜੀ ਰਾਮ ਜੀ ਦੇ ਨਾਮ ਦੇ ਕੇ ਤੇ ਉਹ ਵੋਟਾਂ ਬਟੋਰਨ ਵਾਲੀ ਗੱਲ ਕਰਦੇ ਆ। ਪੂਰਾ ਸਟਰਕਚਰ ਖਰਾਬ ਕਰ ਦਿੱਤਾ ਗਿਆ ਹੈ। ਉਹਨੂੰ ਪਹਿਲਾਂ ਦੀ ਤਰ੍ਹਾਂ ਜਿਹੜਾ ਉਹ ਲਾਗੂ ਰੱਖਣਾ ਚਾਹੀਦਾ ਹੈ। ਔਰ ਜਿਹੜੇ ਇੱਥੋਂ ਦੇ ਸਾਡੇ ਲੋਕ ਹੈ, ਬੇਨਤੀ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਨੂੰ ਵੀ, ਉਹ ਵੀ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਜਿਹੜਾ ਆਪਦੇ ਏਜੰਡੇ ਤੇ ਲੈ ਕੇ ਆਣ, ਕਿਉਂਕਿ ਵੀਹ ਸੌ ਪੱਚੀ ਵਾਲਾ ਜਿਹੜਾ ਪਾਣੀ ਆਇਆ ਤੇ ਸਾਡੇ ਕਿਸਾਨ ਜਥੇਬੰਦੀਆਂ ਨੇ ਬਹੁਤ ਮਦਦ ਕੀਤੀ ਹੈ, ਪਰ ਇੰਨੀ ਮਦਦ ਨਾਲ ਕੰਮ ਚੱਲਦਾ ਨਹੀਂ। ਜਿਹੜਾ ਕੰਮ ਸਰਕਾਰ ਦਾ ਸੀ, ਉਹ ਸਾਨੂੰ ਆਪ ਨੂੰ ਕਰਨਾ ਪੈ ਰਿਹਾ ਹੈ ਤੇ ਜੇ ਸਰਕਾਰਾਂ ਨੇ ਫਿਰ ਪਾਣੀ ਛੱਡ ਦਿੱਤਾ ਤੇ ਅਸੀਂ ਇਹੀ ਕੰਮ ਲੱਗੇ ਰਵਾਂਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹਦਾ ਪੱਕਾ ਇਲਾਜ ਹੋਣਾ ਚਾਹੀਦਾ ਹੈ। ਦੋਨਾਂ ਪਾਸੇ ਕੰਕਰੀਟ ਬੰਨ ਬਣਾ ਕੇ ਇਹਨੂੰ ਠੀਕ ਕੀਤਾ ਜਾ ਸਕਦਾ ਹੈ ਤੇ ਨਹੀਂ ਤਾਂ ਫਿਰ ਭਾਈ ਕਾਰਪੋਰੇਟ ਜਿਸ ਤਰ੍ਹਾਂ ਉਹ ਤੈਅ ਕਰੀ ਜਾਂਦਾ ਹੈ, ਉਹਦੀ ਵੰਗਾਰ ਬਣ ਕੇ ਸਾਨੂੰ ਖੜਾ ਜ਼ਰੂਰ ਹੋਣਾ ਪਏਗਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਹੱਥ ਜੋੜ ਕੇ ਕਿ ਇਹਨਾਂ ਲੋਕਾਂ ਦੀ ਸਾਰ ਲਓ ਔਰ ਇਹਨਾਂ ਦੇ ਜਿਹੜੇ ਮਸਲੇ ਹੈ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣ।